ਬਾਬੇ ਦਾ ਹੁਕਮ ਲੈਣ ਤੋਂ ਪਹਿਲਾਂ, ਕੋਈ ਵੀ ਵਚਨ ਕਰਨ ਤੋਂ ਪਹਿਲਾਂ ਬਾਬੇ ਦੀ ਕਚਹਿਰੀ ਦਾ ਮੇਰੇ ਵੱਲੋਂ ਤੇ ਮੇਰੇ ਫਕੀਰ ਵੱਲੋਂ ਤੁਹਾਨੂੰ, ਤੁਹਾਡੇ ਨਗਰ ਨੂੰ, ਤੁਹਾਡੇ ਪਰਿਵਾਰ ਨੂੰ ਤੇ ਬਾਬੇ ਦੀ ਪਿਆਰੀ ਸਾਧ ਸੰਗਤ ਨੂੰ ਭਾਈ ਬਾਬੇ ਦੇ ਗੁਣਗਾਨ ਦੀ ਲੱਖ ਲੱਖ ਵਧਾਈ ਹੋਵੇ। ਸ਼ੇਰਾ ਹੋਏ।
ਧੰਨਵਾਦ।
ਮੇਰੀ ਮਾਲਕ ਤਾਈਂ, ਉਹ ਫਕੀਰ ਤਾਈਂ ਇਹ ਅਰਜ਼ੀ ਰਹੂਗੀ ਕਿ ਮਾਲਕ ਜਿੰਨਾ ਨਜ਼ਰਾਂ ਨੇ ਇਹ ਨਜ਼ਰਾਨਾ ਤੱਕ ਲਿਆ, ਮਾਲਕ ਤੱਕ ਅਰਜ਼ ਰਹੂਗੀ ਤੇ ਮਾਲਕ ਕਬੂਲ ਕਰੇ, ਸਭ ਨੂੰ ਖੁਸ਼ੀਆਂ ਨਵਾਜੇ, ਬੇੜਾ ਪਾਰ ਕਰੇ, ਦੁੱਧ ਤੇ ਪੁੱਤ ਦੇ ਭੰਡਾਰੇ ਬਖਸ਼ੇ।
ਧੰਨਵਾਦ।
ਅਗਲੀ ਕਾਰਵਾਈ ਆਪਾਂ ਸ਼ੁਰੂ ਕਰਦੇ ਹਾਂ ਮਾਲਕ ਦਾ ਨਾਮ ਲੈ ਕੇ। ਬੋਲ ਜਕਾਰਾ ਸਖੀ ਸੁਲਤਾਨ ਸਰਵਰ ਪੀਰ ਦਾ।
One two three four start. ਆ ਚੱਲੇ ਤੇਰੀ ਪੌਣ ਬਾਬਾ ਵੇ ਚੱਲਣ ਹਨੇਰੀਆਂ, ਹੋਈ ਜਾਣ ਗੱਲਾਂ ਬਾਬਾ ਵੇ ਤੇਰੀਆਂ ਤੇ ਮੇਰੀਆਂ, ਹੋਈ ਜਾਣ ਗੱਲਾਂ ਬਾਬਾ ਵੇ ਤੇਰੀਆਂ ਤੇ ਮੇਰੀਆਂ। ਸਾਡਾ ਫੁੱਲਾਂ ਨਾਲ ਭਰੇ ਆਏ ਵੇੜਾ, ਸਾਧੂਆਂ ਦੇ ਝੁੰਡੀ ਉੱਤਰੇ, ਪਤਾ ਲੱਗੇ ਨਾ ਜੀ ਨਿੱਕਾ ਸਾਧ ਕਿਹੜਾ, ਸਾਧੂਆਂ ਦੇ ਝੁੰਡੀ ਉੱਤਰੇ, ਪਤਾ ਲੱਗੇ ਨਾ ਜੀ ਨਿੱਕਾ ਸਾਧ ਕਿਹੜਾ, ਸਾਧੂਆਂ ਦੇ ਝੁੰਡੀ ਉੱਤਰੇ।
ਲੈ ਬਈ ਸ਼ੇਰਾ, ਤੂੰ ਇੱਥੇ ਆ ਮੈਦਾਨ 'ਚ ਮੇਰੇ ਕੋਲ ਸਾਹਮਣੇ
ਮੇਰੇ ਨਾਲ ਪਿੱਛੇ
ਹੱਥ ਖੋਲ ਕੇ ਖੜ। ਸਭ ਤੋਂ ਪਹਿਲਾਂ ਮੈਨੂੰ ਗੱਲ ਦੱਸੀ ਸੇਵਾਦਾਰਾ ਭਾਈਓ, ਲੋਹੜੀ ਤੇ ਦੀਵਾਲੀ ਸਾਲ 'ਚ ਦਿਨ ਆਉਂਦੇ ਆ, ਬਾਬੇ ਦੀ ਪੰਜ ਕੱਪੜੀ ਪਾਉਣਾ ਪਾਉਂਦੇ ਆ। ਮੇਰੇ ਵਰਗਿਆਂ ਦੇ ਮੱਥੇ ਰਗੜਦਾ ਫਿਰਦਾ ਕਮਲਿਆ, ਕਿੱਡੀ ਸਿਆਣਪ ਸਮਝਾਂ ਮੈਂ ਤੈਨੂੰ ਹੈ। ਅਗਲੀ ਗੱਲ ਦੱਸੀ ਹੋਏ ਸੇਵਾਦਾਰਾ, ਪੀਰ ਲੱਖ ਦਾ ਤੈਨੂੰ ਤੇ ਪੀਰ ਮਲੇਰਕੋਟਲੇ ਨੂੰ ਮੰਨਦਾ ਤੇ ਪੀਰ ਮਲੇਰਕੋਟਲੇ ਨੂੰ ਕਹਿ ਜਾਦੂ ਕਰਾ ਕੀ ਕਹਿਣਾ।
One two three four start. ਤੈਨੂੰ ਚੇਤੇ ਕਰਦੀ ਵੇ ਰਹਾ ਕਰ ਲਾਉਂਦੀ, ਰਹਾ ਕਰ ਲਾਉਂਦੀ, ਆ ਤੈਨੂੰ ਚਿੱਤ ਕਰਦੀ ਵੇ ਰਹਾ ਕਰ ਲਾਉਂਦੀ ਰਹਾ ਕਰ ਲਾਉਂਦੀ।
ਹਾਂ ਸੇਵਾਦਾਰਾ ਭਾਈ ਗੱਲ ਸੁਣੋ ਸੇਵਾਦਾਰੋ ਭਾਈ, ਹੱਸਣਾ ਨਹੀਂ। ਪੁਲਿਸ ਕਿਹਨੂੰ ਦੇਖਦੀ ਹੈ ਸੁਪਨੇ? ਤੈਨੂੰ ਹੀ ਦੇਖਦੀ ਹੈ। ਗੱਡੀ ਵਾਲਾ ਭੂਤ ਤੇਰੇ ਹੀ ਸਵਾਰ ਹੈ ਹੈ ਪਰ ਭੜੂਏ ਨੂੰ ਕੌਣ ਮੰਨੂ ਮਲੇਰਕੋਟਲੇ ਨੂੰ ਹੈ?
ਸਾਨੂੰ ਦੱਸਿਆ ਨਹੀਂ ਸਾਡੀ ਮਾਤਾ ਨੇ, ਕਹਿੰਦੇ ਮੰਨਦੇ ਨਹੀਂ।
ਹੱਥ ਝੋਲੀ ਕਰੋ, ਅੱਜ ਦੱਸ ਦੇ, ਸਮਝ ਆ ਗਈ? ਕਹਿੰਦਾ ਸਭ ਤੋਂ ਪਹਿਲਾਂ ਇੱਕ ਕੰਮ ਕਰੋ ਇਹ ਸੇਵਾਦਾਰਾ, ਸਵਾ ਸੌ ਸਵਾ ਸੌ ਰੁਪਈਆ ਦੋ ਜਗ੍ਹਾ ਲੈ ਤੇ ਬਾਬੇ ਮਲੇਰਕੋਟਲੇ ਤੇ ਬਾਬੇ ਲੱਖ ਦਾ ਤੇ ਪੀਰ ਦੇ ਨਾਂ ਦਾ ਗਹਿਣਾ ਚੱਕ ਕੇ ਰੱਖ ਚਾਦਰਾਂ। ਪਹੁੰਚੀਆਂ ਨਹੀਂ ਦਰਬਾਰ। ਓਏ ਦੀ ਆਵਾਜ਼
ਉਹ ਮਾਮਾ
ਚੱਕ ਚੱਕ ਸਿਰ।
ਉਹ ਤੈਨੂੰ ਚੇਤੇ ਕਰਦੀ ਵੇ ਰਹਾ ਕਰ ਲਾਉਂਦੀ ਰਹਾ ਕਰ ਲਾਉਂਦੀ, ਤੇਰੀ ਭੰਗਲੇ ਹਾਥੀ ਆਵੇ, ਤੇਰੀ ਭੰਗਲੇ ਹਾਥੀ ਆਵੇ। ਆ ਕਮਲੇ ਕੀ ਕਰਦਾ ਯਾਦ ਤੇਰੀ ਆਉਂਦੀ, ਯਾਦ ਤੇਰੀ ਆਉਂਦੀ, ਤੇਰੀ ਭੰਗਲੇ ਹਾਥੀ ਆਵੇ। ਆ ਕਮਲੇ ਕਰਦਾ ਯਾਦ ਤੇਰੀ ਆਉਂਦੀ, ਯਾਦ ਤੇਰੀ ਆਉਂਦੀ ਵੇ।
ਬਿਜਲ ਬੰਦ ਕਰ ਵੀ।
ਚੱਕ ਲਿਆ।
ਤੜਕੇ ਬਾਅਦ ਪੈਣ ਵਾਲੇ।
ਸੁਬਾਹ ਦੇ ਵੇਲੇ ਬਾਬੇ ਦਾ ਨੀਲੇ ਰੰਗ ਦਾ ਟੈਂਪ ਤੇ ਹਰੇ ਰੰਗ ਦਾ ਟੈਂਪ ਦਰਬਾਰ ਤੇ ਪਹੁੰਚ ਜੇ ਤੇਰੇ ਘਰੇ, ਠੀਕ ਹੈ? ਘਰ ਦੇ ਵਿੱਚੋਂ ਇੱਕ ਅਣਲੱਗ ਖੇਸ ਮਖਾ ਤੇ ਬਾਬੇ ਦੀ ਨੌਬਤ ਤੱਕ ਮੰਗਵਾ। ਹਾਂ ਸਮਝ ਆ ਗਈ?
ਹੁਣ ਰਹੀ ਗੱਲ ਫਕੀਰ ਦੀ ਤੇ ਤੇਰੀ, ਤੇ ਉਹਦੇ ਵਿਚਾਲੇ ਆ ਮੈਂ ਕੁਛ ਗੱਲਾਂ ਕਰੂੰਗਾ। ਤੇਰਾ ਪਿੰਡ ਸੁਣਦਾ, ਤੇਰੀ ਸਭਾ ਸੁਣਦੀ ਹੈ। ਮੈਂ ਤਾਂ ਤੇਰਾ ਸੱਦਿਆ ਇੱਕ ਮਹਿਮਾਨ ਆ ਬੱਲਿਆ, ਹਨਾ? ਜੈਸਾ ਮੇਰਾ ਸਾਈਂ ਹੁਕਮ ਦੇਊਗਾ ਮੈਂ ਵੈਸਾ ਵਜਾਊਂਗਾ। ਸਮਝ ਆ ਗਈ? ਮੇਰੇ ਪੀਰ ਦਾ ਹੁਕਮ ਹੈ ਤਾਂ ਉਹ ਮੈਂ ਵਜਾ ਦੂੰਗਾ। ਮੰਨਣਾ ਬੱਲਿਆ, ਨਾ ਮੰਨਣਾ ਉਹ ਤੇਰੀ ਮਰਜ਼ੀ। ਸਮਝਦਾ? ਬੱਤੀ ਹਜ਼ਾਰ ਤਿੰਨ ਸੌ ਤੇ ਪੱਚੀ ਰੁਪਏ ਤੇਰੇ ਖਜ਼ਾਨੇ ਤੋਂ ਬਾਬੇ ਲਈ ਆਏ ਆ। ਮਾਲਕ ਕਹਿੰਦਾ ਜਾਓ ਇਹ ਡਬਲ ਕਰਕੇ ਦਊਂਗਾ। ਐਵੇਂ
ਹਰ ਵੇਲੇ ਬਾਬਾ ਅੱਖ ਲਾਲ ਰੱਖਦਾ, ਪੰਜ ਸੱਤ ਚੇਲੇ ਸਦਾ ਨਾਲ ਰੱਖਦਾ। ਹਰ ਵੇਲੇ ਬਾਬਾ ਅੱਖ ਲਾਲ ਰੱਖਦਾ, ਆ ਪੰਜ ਸੱਤ ਚੇਲੇ ਸਦਾ ਨਾਲ ਰੱਖਦਾ।
ਹੁਣ ਆ ਜਾ ਤੇਰੀਆਂ ਤੇ ਮੇਰੀਆਂ ਗੱਲਾਂ। ਦੇਖ ਬਈ ਸ਼ੇਰਾ, ਚੇਲਾ ਬੰਨਾ ਤੂੰ ਬਾਬੇ ਨਿੱਕੇ ਸਾਧ ਦਾ, ਮੈਂ ਉਹਦਾ ਸੇਵਾਦਾਰ। ਸਮਝ ਆ ਗਈ? ਮੇਰੀ ਕੋਈ ਔਕਾਤ ਨਹੀਂ ਚੇਲਾ ਬਣਾਉਣ ਵਾਲੀ। ਜੋ ਹੈ ਮਾਲਕ ਦੇ ਨਾਂ ਤੇ ਹੈ, ਮੇਰਾ ਕੁਝ ਵੀ ਨਹੀਂ, ਮਾਲਕ ਦਾ ਸਾਰਾ ਕੁਝ। ਸਮਝ ਆ ਗਈ? ਨਾ ਮਾੜੇ ਰਾਹ ਤੇ ਚੱਲਿਆ ਤੇ ਨਾ ਚੱਲਣ ਦੇਵਾਂ। ਮਨਜ਼ੂਰ ਹੈ? ਮੈਂ ਪੁੱਠਾ ਟੰਗ ਦੂੰ ਜੇ ਮਾੜੇ ਰਾਹ ਤੇ ਚੱਲਿਆ। ਮੈਂ ਉੱਨੀ ਤੋਂ ਇੱਕੀ ਨਹੀਂ ਸੁਣਨੀ। ਅੱਜ ਇੰਨੀ ਸਭਾ ਸੁਣਦੀ ਹੈ, ਤੋੜ ਕੇ ਜਵਾਬ ਦਿੰਦੀ, ਮੈਨੂੰ ਕੋਈ ਚੱਕਰ ਨਹੀਂ। ਮਨਜ਼ੂਰ ਹੈ? ਹਾਂ। ਗੱਲ ਜੋ ਫਕੀਰ ਕਰੂਗਾ, ਗੱਲ ਉਹ ਜੋ ਮਾਲਕ ਕਰੂਗਾ। ਤੇਰਾ ਹੰਕਾਰ, ਤੇਰੀ ਮੈਂ, ਤੇਰਾ ਸਾਰਾ ਕੁਝ ਖਤਮ ਹੋ ਜਾਊਗਾ, ਤੇਰਾ ਫਕੀਰ ਤੇ ਸੀਮਤ ਰਹੂਗਾ। ਸੱਚੇ ਸਾਧੂ ਦੀ ਨਿਸ਼ਾਨੀ ਹੁੰਦੀ ਹੈ ਨਿਰਮਤਾ। ਸਮਝ ਆ ਗਈ? ਹਾਂ, ਕਹਿ ਅਗਲੀ ਗੱਲ ਬਾਬਾ।
ਹਰ ਵੇਲੇ ਬਾਬਾ ਅੱਖ ਲਾਲ ਰੱਖਦਾ, ਪੰਜ ਸੱਤ ਚੇਲੇ ਸਦਾ ਨਾਲ ਰੱਖਦਾ। ਹਰ ਵੇਲੇ ਬਾਬਾ ਅੱਖ ਲਾਲ ਰੱਖਦਾ, ਪੰਜ ਸੱਤ ਚੇਲੇ ਸਦਾ ਨਾਲ ਰੱਖਦਾ। ਕੱਢਦਾ ਏ ਬਾਬਾ ਵੇ ਤੂੰ ਪੁੱਛਾਂ ਅੜੀਆਂ, ਉਹ ਸਰਾ ਗੱਲਬਾਤ ਤੇਰੀ ਸਿਰਾ ਲਾਉਣਾ ਏ। ਮੇਰੀ ਵਾਂਗੂ ਸੁੱਕੇ ਤੇਰੀ ਪੌਣ ਫੱਕਰਾਂ ਵੇ ਮਾਰਾ ਬੋਰ ਵਾਂਗੂ ਮੁੱਛਾਂ ਦੇ।
ਹਾਂ, ਇਲਮ ਇਲਮ ਤੇ ਸੱਪ ਦਾ ਡੰਗਿਆ ਬੰਦਾ ਰਾਸ ਨਹੀਂ ਆਉਂਦਾਗਾ, ਸਮਝ ਆ ਗਈ? ਸਿਰ ਘਕਾ ਲੈਣਾ ਤੇ ਦੋ ਚਾਰ ਗੱਲਾਂ ਕਰ ਲੈਣੀਆਂ, ਇਲਮ ਨਹੀਂ ਹੋ ਜਾਂਦਾ। ਚੇਲਾ ਸਾਰੀ ਜ਼ਿੰਦਗੀ ਨਹੀਂ ਬਣਦਾ ਬੰਦਾ। ਜੇ ਮੈਂ ਕਹਾਂ ਵੀ ਮੈਂ ਚੇਲਾ, ਪੂਰਾ ਚੇਲਾ ਤਾਂ ਨਹੀਂਗਾ। ਚੇਲੇ ਦਾ ਕੰਮ ਹੁੰਦਾ ਸਿੱਖਣਾ ਤੇ ਸਾਰੀ ਉਮਰ ਸਿੱਖਦਾ ਹੀ ਰਹਿੰਦਾ। ਦੂਜੀ ਗੱਲ, ਬਾਬੇ ਦਾ ਜੋ ਤੂੰ ਇਹ ਪੁੰਨਦਾਨ ਲਾਇਆ, ਜਾਗਣ ਕਰਵਾਇਆ, ਦੀਵਾਨ ਕਰਾਇਆ, ਮੇਰਾ ਮਾਲਕ ਕਹਿੰਦਾ ਉਹ ਤੁਰ ਦਰਗਾਹ ਮਨਜ਼ੂਰ ਹੈ। ਜੋ ਲੰਗਰ ਪਾਣੀ ਛਕਾਤਾ, ਮੇਰਾ ਮਾਲਕ ਕਹਿੰਦਾ ਦਾਣੇ ਦਾਣੇ ਤੇ ਮੋਹਰ ਫੱਕਰ ਦੇ ਨਾਂ ਦੀ। ਸਾਜੀਆਂ ਦਾ ਸਾਜ਼ ਮਨਜ਼ੂਰ ਹੈ, ਗਾਉਣ ਵਾਲੇ ਦੀ ਆਵਾਜ਼ ਮਨਜ਼ੂਰ ਹੈ, ਆਈ ਸੰਗਤ ਦੀ ਚੌਂਕੀ ਮਨਜ਼ੂਰ ਹੈ।
ਧੰਨਵਾਦ। ਧੰਨਵਾਦ। ਧੰਨਵਾਦ।
ਬੋਲ ਸਕਦੇ ਸੱਚੇ ਦਰਬਾਰ ਦੀ, ਸੱਚੇ ਦਰਬਾਰ ਦੀ। ਹਾਂ ਬਈ ਆ ਜਾ, ਬਹਿ ਜਾਓ, ਬਾਕੀ ਤੁਸੀਂ ਪਰਿਵਾਰ ਵਾਲੇ ਤੂੰ ਆ ਜਾ ਇੱਥੇ ਲਾਗੇ ਥਾਪੀ ਕੋਲ। ਆ ਮੁੰਨ ਦੀਏ ਚੱਲਾ ਫਿਰ ਐਵੇਂ
ਮੰਨ ਲਓ।
ਇਹ ਹੋਰ ਪੈ ਜਾ, ਆ ਜਾ ਬਹਿ ਜਾ। ਹੁਣ ਮੈਨੂੰ ਗੱਲ ਦੱਸੀ, ਦਾਰੂ ਪੀ ਲੈਣਾ ਹੈ? ਕਾਹਦੀ ਪਾਰਟੀ ਫੰਕਸ਼ਨ ਹੁੰਦੀ ਹੈ? ਹੈ ਬੰਦ ਹੈ ਅੱਜ ਤੋਂ ਬਾਅਦ ਤੇਰੀ ਪੀਣੀ। ਇੱਕੀ ਦਿਨ ਬਾਬੇ ਖੇਤਪਾਲ ਦੇ ਤੇਲ ਪਾਉਣਾ ਲਗਾਤਾਰ ਸਵੇਰ ਸਵੇਰ ਦੇ ਟਾਈਮ, ਥੱਲੇ ਭਰਨੀ ਪਊ ਚੌਂਕੀ। ਬੋਲ ਮਨਜ਼ੂਰ ਹੈ? ਬਾਬਾ ਤਾਂ ਅਸਲ ਬੱਲੇ ਇੱਕੀ ਦਿਨਾਂ ਬਾਅਦ ਹੀ ਆਊਗਾ, ਸਮਝ ਆ ਗਈ? ਇੱਕ ਗੱਲ ਦੱਸੀ ਓਏ, ਸਾਧ ਨੂੰ ਮੰਨਦੇ ਹੋ ਤੇ ਪੁੱਛ ਫਿਰ ਪਤਾ ਕਾਹਦਾ ਤੈਨੂੰ? ਬਜ਼ੁਰਗ ਸਾਧ ਨੂੰ ਇਹ ਕਾਲੇ ਬਾਣੇ ਚ ਦਰਸ਼ਨ ਦਿੰਦਾ, ਚਾਹ ਪਰੌਂਠਾ ਲਾਇਆ ਕਦੇ ਨਹੀਂ ਲਾਇਆ ਨਾ? ਪਰ ਰੋਟੀ ਕੱਢ ਕੇ ਰੱਖ ਦਿੰਦੇ ਇੱਕ ਨਾਂ ਦੀ ਬਾਬੇ ਦੇ ਬਜ਼ੁਰਗ ਦੀ ਵੀ ਚੱਲ ਭਾਈ ਖਾ ਤੇ ਤੂੰ ਐਸ਼ ਕਰ। ਐਵੇਂ ਇਹ ਗੱਲ, ਰੋਟੀ ਕੱਢਦੇ ਆ। ਮੈਂ ਪਹਿਲਾਂ ਕਦੇ ਰੋਟੀ ਪੁੱਛ ਨਹੀਂ ਕੱਢੀ, ਅੱਜ ਪਹਿਲੇ ਦਿਨ ਹੀ ਫਰੋਲਦਾ। ਐਵੇਂ ਹੀ ਆ, ਕੱਢਦੇ ਹੁੰਦੇ ਆ ਰੋਟੀ। ਤੇਰੇ ਤੇ ਤੇਰੇ ਬਾਪ ਦੀ ਸੁਰਤ, ਤੇਰੇ ਪਿਤਾ ਦੀ ਸੁਰਤ ਦੇ ਵਿੱਚ ਗੱਦੀ ਕੀਤੀ ਕਿਸੇ ਨੇ?
ਬੋਲ ਨਹੀਂ ਕੀਤੀ ਹਨਾ। ਇਹਨਾਂ ਨੂੰ ਪਾਉਣ ਲਈ ਬਹੁਤ ਕੁਝ ਖੋਣਾ ਪੈਂਦਾ, ਯਾਦ ਰੱਖੀ ਗੱਲ। ਪਹਿਲਾਂ ਫਕੀਰ ਪਾ, ਫੇਰ ਤੇਰਾ ਸਾਰਾ ਕੁਝ ਸੈੱਟ ਕਰੂਗਾ। ਰਹੀ ਗੱਲ ਆ ਸਾਰੇ ਤੇਰੇ ਘਰ ਦੇ ਵਿੱਚ ਚੇਣ ਚੱਕਰਾਂ ਦੀ ਵੀਰਿਆ, ਤਾਂ ਬਾਬਾ ਕਹਿੰਦਾ ਅੱਜ ਤੋਂ ਬਾਅਦ ਭਸਮ ਕੀਤਾ ਕੋਈ ਉੱਨੀ ਤੇ ਇੱਕੀ ਨਹੀਂ ਹੁੰਦੀ, ਬਾਬੇ ਦੀ ਸੇਵਾ ਕਰਨੀ ਹੈ, ਕਰ ਲੇਗਾ? ਹੈ ਉਹ ਖੁੱਲ ਕੇ ਬੋਲ, ਐਂ ਕਰਦਾ ਜਿਵੇਂ ਕੋਈ ਖਾਧਾ ਨਹੀਂ ਹੁੰਦਾ।
ਸਰੀਰ ਹੀ ਹੁੰਦਾ।
ਹੈਂ ਖਾਧਾ ਕੀ ਖਾਧਾ?
ਪੋਸਤ।
ਪੋਸਤ ਨਾ ਮੈਨੂੰ ਵੀ ਕਹਿ ਅਗਲੀ ਗੱਲ ਬਾਬਾ।
ਓ ਮਿਲ ਗਿਆ ਰੱਬ ਮੈਨੂੰ ਗੁਰੂ ਵਾਲੇ ਰੂਪ 'ਚ, ਓ ਮਿਲ ਗਿਆ ਰੱਬ ਮੈਨੂੰ ਗੁਰੂ ਵਾਲੇ ਰੂਪ 'ਚ, ਓ ਮੇਰੀ ਜ਼ਿੰਦਗੀ ਨੂੰ ਦਿੱਤਾ ਏ ਸਵਾਰ, ਮੇਰੀ ਜ਼ਿੰਦਗੀ ਨੂੰ ਦਿੱਤਾ ਏ ਸਵਾਰ। ਉਹ ਚੰਗੇ ਗੁਰੂ ਕਿੱਥੇ ਮਿਲਦੇ, ਮਿਲਦੇ ਮੁਕੱਦਰਾਂ ਨਾਲ। ਉਹ ਚੰਗੇ ਗੁਰੂ ਕਿੱਥੇ ਮਿਲਦੇ, ਮਿਲਦੇ ਮੁਕੱਦਰਾਂ ਨਾਲ। ਉਹ ਚੰਗੇ ਗੁਰੂ ਕਿੱਥੇ ਮਿਲਦੇ। ਉਹ ਪੁੱਤਾਂ ਨਾਲੋਂ ਵੱਧ ਗੁਰੂ ਚੇਲਿਆਂ ਨੂੰ ਪਾਲਦਾ, ਬੇਸ਼ੱਕ ਪੁੱਤਾਂ ਦੇ ਜੰਮਿਆ ਨੀ ਨਾਲ ਦਾ। ਪੁੱਤਾਂ ਨਾਲੋਂ ਵੱਧ ਗੁਰੂ ਚੇਲਿਆਂ ਨੂੰ ਪਾਲਦਾ, ਬੇਸ਼ੱਕ ਪੁੱਤਾਂ ਦੇ ਉਹ ਜੰਮਿਆ ਨੀ ਨਾਲ ਦਾ। ਹਾਂ।
ਭਾਈ।
ਲੱਜ ਰੱਖਣੀ ਹੈ ਮੇਰੇ ਗੁਰੂ ਦੇ ਬਾਣੇ ਦੀ, ਸਮਝ ਆ ਗਈ ਨਾ? ਮੈਂ ਮੇਰੇ ਗੁਰੂ ਤੇ ਅੱਜ ਤੱਕ ਦਾਗ ਲੱਗਣ ਦਿੱਤਾ ਤੇ ਨਾ ਲੱਗਣ ਦੇ, ਸਮਝ ਆ ਗਈ? ਘਰੇ ਬੈਠੇ ਨੂੰ ਫਕੀਰ ਮਿਲੂਗਾ। ਤੜਕੇ ਤੋਂ ਤੇਰੀ ਸੇਵਾ ਚਾਲੂ ਹੈ ਬਾਬੇ ਖੇਤਪਾਲ ਦੇ। ਇੱਕੀਵੇਂ ਦਿਨ ਤੇਰੇ ਘਰੇ ਬਾਬਾ ਖੇਤਪਾਲ ਬੋਲੂ ਤੇਰੇ ਸਿਰ ਤੇ, ਸਮਝ ਆ ਗਈ? ਮਨਜ਼ੂਰ ਹੈ? ਟੇਕ ਦੇ ਗਾਉਣ ਵਾਲਿਆਂ ਨੂੰ ਮੱਥਾ ਲਾ ਕੇ ਪੈਰੀ ਹੱਥ ਬਹਿ ਜਾ।
ਉਹ ਗੁਰੂ ਨਾਲ ਚੇਲਾ ਜੇ ਗੱਦਾਰੀ ਕਦੇ ਕਰ ਜੇ, ਉਹ ਟੁੱਟ ਜਾਂਦਾ ਮਾਣ ਗੁਰੂ ਚਾਹੁੰਦਾ ਜੀ ਹੀ ਮਰ ਜੇ। ਗੁਰੂ ਨਾਲ ਚੇਲਾ ਜੇ ਗੱਦਾਰੀ ਕਦੇ ਕਰ ਜੇ, ਟੁੱਟ ਜਾਂਦਾ ਮਾਣ ਗੁਰੂ ਜਿਉਂਦੇ ਜੀ ਹੀ ਮਰ ਜੇ।
ਬੋਲ ਜਗਾਰਾ ਗੱਜ ਵੱਜ ਕੇ ਬਾਪੂ ਨੇ ਕਿਹਾ ਸਾਧ ਦਾ, ਬੋਲ ਸਾਧ ਕਾਲੀ ਕੰਬਲੀ ਵਾਲੇ ਦੀ, ਬੋਲ ਨੌ ਨਾਥਾਂ ਦੀ, ਬਾਬੇ ਗੋਰਖਨਾਥ ਦੀ,
ਸਦਾ ਹੀ ਜੈ,
ਸਦਾ ਹੀ ਜੈ,
ਬੋਲ ਸ਼ਿਵ ਭੋਲੇ ਮਹਾਰਾਜ ਦੀ, ਬੋਲ ਲਖਦਾ ਤੇ ਪੀਰ ਦੀ, ਬੋਲ ਮੀਰਾ ਸਾਹਿਬ ਮਲੇਰ ਕੋਟਲਾ ਦਰਬਾਰ ਦੀ।
ਸਦਾ ਹੀ ਜੈ,
ਹਾਂ, ਬਾਬੇ ਦੀ ਕਚਹਿਰੀ ਚੋਂ ਐਸਾ ਹੁਕਮ ਹੈ ਭਾਈ, ਐਸਾ ਫਰਮਾਨ ਹੈ, ਕਿਸੇ ਮਾਈ ਦੇ ਘਰ ਦੀ ਬਾਬਤ ਸਵਾਲ ਹੋਵੇ, ਪਰ ਇਸ ਪਿੰਡ ਦਾ ਨਾ ਹੋਵੇ, ਬਾਹਰ ਦਾ ਹੋਵੇ, ਸੰਗਤੇ ਗੁੱਸਾ ਨਹੀਂ ਕਰਨਾ। ਮੈਂ ਇਸ ਨਗਰ ਖੇੜੇ ਦੀ, ਇਸ ਪਿੰਡ ਦੀ ਕੋਈ ਪੁੱਛ ਨਹੀਂ ਠਾਊਂਗਾ ਭਾਈ ਓਏ, ਸਮਝ ਆ ਗਈ? ਇਹ ਪੁੱਛ ਬਾਹਰ ਤੋਂ ਆਈ ਹੈ, ਜੇ ਕੋਈ ਹੈ ਤਾਂ ਆ ਜਾਓ।
Love you baby.